गुजरी कौर की याद में कार्यक्रम होने जा रहे हैं। कौन कौन महान शख्सियत आने वाली है, क्या कार्यक्रम की तैयारी है?
ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਮਹਾਨ ਕੁਰਬਾਨੀਆਂ, ਜਿਨ੍ਹਾਂ ਨੂੰ ਅਸੀਂ ਸਰਬੰਸਦਾਨੀ ਦੇ ਰੂਪ ਵਿੱਚ ਯਾਦ ਕਰਦੇ ਹਾਂ। ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਦਿੱਲੀ ਚਾਂਦਨੀ ਚੌਂਕ 'ਚ ਬਲੀਦਾਨ ਦੇਣ ਵਾਸਤੇ ਤੋਰਿਆ, ਜਾਬਰ ਦੇ ਜ਼ੁਲਮ ਦੇ ਖਿਲਾਫ ਤੇ ਹਿੰਦ ਦੀ ਰੱਖਿਆ ਕੀਤੀ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ। ਵੱਡੇ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਚਮਕੌਰ ਗੜ੍ਹੀ ਦਾ ਸਾਕਾ, ਸਰਹੰਦ ਦਾ ਸਾਕਾ, ਮਾਤਾ ਗੁਜਰ ਕੌਰ ਦੀ ਸ਼ਹਾਦਤ, ਇਹ ਜਿਹੜਾ ਸ਼ਹੀਦੀ ਪੰਦਰਵਾੜਾ ਤੇ ਖਾਸ ਕਰਕੇ ਜਿਹੜਾ ਸ਼ਹੀਦੀ ਸਪਤਾਹ ਆ, ਜਿਸ ਨੂੰ ਸਫਰੇ ਸ਼ਹਾਦਤ ਦੇ ਰੂਪ ਵਿੱਚ ਹੁਣ ਸਿੱਖ ਜਗਤ ਦੇ ਵਿੱਚ ਬੜੇ ਵੈਰਾਗਮਈ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਖਾਲਸੇ ਦਾ ਹੁਕਮ ਮੰਨ ਕੇ ਸ੍ਰੀ ਅਨੰਦਪੁਰ ਸਾਹਿਬ ਨੂੰ ਛੱਡਿਆ, ਸਰਸਾ ਤੇ ਪਰਿਵਾਰ ਵਿਛੋੜਾ ਹੋਇਆ, ਸਿੰਘਾਂ ਦੀ ਸ਼ਹਾਦਤ ਹੋਈ, ਪਰਿਵਾਰ ਵਿਛੜਿਆ। ਚਮਕੌਰ ਦੀ ਗੜ੍ਹੀ 'ਚ ਵੱਡੇ ਸਾਹਿਬਜ਼ਾਦੇ, ਜਾਨਾਂ ਤੋਂ ਪਿਆਰੇ ਸਿੰਘ, ਪੰਜ ਪਿਆਰਿਆਂ ਚੋਂ ਤਿੰਨ ਪਿਆਰੇ ਸ਼ਹੀਦ ਹੋਏ। ਫਿਰ ਸਰਹੰਦ ਦੀਆਂ ਨੀਹਾਂ, ਸਰਹੰਦ ਦਾ ਸਾਕਾ ਵਰਤਿਆ ਸਾਹਿਬਜ਼ਾਦਿਆਂ ਨੇ। ਸਰਹੰਦ ਦੀਆਂ ਨੀਹਾਂ ਵਿੱਚ ਖੜ ਕੇ ਵੀ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ ਦਾ ਜੋ ਨਾਅਰਾ ਬੁਲੰਦ ਕੀਤਾ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੋਈ। ਬਹੁਤ ਵੱਡਾ ਇਤਿਹਾਸ ਜਿਹੜਾ ਉਹ ਸਿਰਜਿਆ ਗਿਆ। ਵਿਦਵਾਨ ਨੇ ਲਿਖਿਆ ਕਿ ਜਿਸ ਜਾਤ ਗੋਤ ਕੁਲ ਧਰਮ ਕੇ ਬੱਚੇ ਜੂੰ ਦੇ ਸਕਤੇ ਹੈ ਜਾਨ, ਵਰਤਮਾਨ ਉਸਕਾ ਕੁਛ ਵੀ ਹੋ ਲੇਕਿਨ ਭਵਿੱਖ ਹੈ ਮਹਾ ਮਹਾਨ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦਿਨ ਭਾਰਤ ਸਰਕਾਰ ਵੱਲੋਂ ਵੀ ਨੈਸ਼ਨਲ ਡੇ ਦੇ ਤੌਰ ਤੇ ਛੱਬੀ ਦਸੰਬਰ ਨੂੰ ਮਨਾਇਆ ਜਾਂਦਾ। ਇਹ ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਆ, ਉਸ ਦਿਨ ਸਿੱਖ ਸੰਗਤਾਂ 'ਚ ਇੰਨਾ ਬੈਰਾਗ ਹੁੰਦਾ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਚੁੱਲ੍ਹਿਆਂ 'ਚ ਅੱਗ ਨਹੀਂ ਪੈਂਦੀ, ਪ੍ਰਸ਼ਾਦਾ ਨਹੀਂ ਬਣਦਾ, ਮੰਜੇ ਚੱਕੇ ਜਾਂਦੇ ਆ, ਕੋਈ ਬੈੱਡਾਂ ਤੇ ਮੰਜਿਆਂ ਤੇ ਨਹੀਂ ਸੌਂਦਾ ਤੇ ਹੇਠਾਂ ਸੱਥਰ ਵਿਛਾ ਕੇ ਸੰਗਤਾਂ ਉਹਨਾਂ ਦਿਨਾਂ ਨੂੰ ਯਾਦ ਕਰਦੀਆਂ ਕਿ ਜਿਵੇਂ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਜਦੋਂ ਆਰਾਮ ਕੀਤਾ ਸੀ। ਸੋ ਬਹੁਤ ਹੀ ਕੁਰਬਾਨੀਆਂ ਭਰਿਆ ਵੈਰਾਗਮਈ ਇਤਿਹਾਸ ਆ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ। ਉਹ ਪੂਰੇ ਸੰਸਾਰ ਦੇ ਵਿੱਚ ਸੰਗਤਾਂ ਮਨਾਉਂਦੀਆਂ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਵੱਡੇ ਉਪਰਾਲੇ ਹਰ ਸਾਲ ਕੀਤੇ ਜਾਂਦੇ ਆ। ਤੋ ਇਸ ਸਾਲ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਵੱਲੋਂ ਇੱਕੀ ਦਸੰਬਰ ਤੋਂ ਲੈ ਕੇ ਉਨੱਤੀ ਦਸੰਬਰ ਤੱਕ ਪੂਰੇ ਹਰਿਆਣੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ ਇਹ ਸਫਰੇ ਸ਼ਹਾਦਤ ਦਾ ਵੱਡਾ ਪ੍ਰੋਗਰਾਮ ਜਿਹੜਾ ਕੀਤਾ ਜਾ ਰਿਹਾ। ਅੱਜ ਅਸੀਂ ਕਾਲਾਂ ਵਾਲੀ ਮੰਡੀ ਦੇ ਵਿੱਚ ਬੈਠੇ ਹਾਂ। ਮੇਰੇ ਨਾਲ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੈਂਬਰ ਸਰਦਾਰ ਪਰਮਜੀਤ ਸਿੰਘ ਜੀ ਮਾਖਾ ਬੈਠੇ ਨੇ, ਸਰਦਾਰ ਮਲਕੀਤ ਸਿੰਘ ਜੀ ਪੰਨੀਵਾਲਾ, ਇਹ ਵੀ ਬੈਠੇ ਨੇ। ਹੋਰ ਬਹੁਤ ਸਾਰੀਆਂ ਮੌਜੂਦ ਸ਼ਖਸੀਅਤਾਂ ਸਾਡੇ ਇਥੋਂ ਕਾਲਾਂਵਾਲੀ ਮੰਡੀ ਦੀਆਂ, ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਜੀ ਨੇ, ਇਸੇ ਤਰ੍ਹਾਂ ਗੁਰਦੁਆਰਾ ਅਸੀਰ ਦੇ ਉੱਤੋਂ ਗੁਰਮੁਖ ਪਿਆਰੇ ਜਿਹੜੇ ਸਾਡੇ ਉੱਥੇ ਮੁੱਖ ਗ੍ਰੰਥੀ ਨੇ ਸਰਦਾਰ ਹਰਜਿੰਦਰ ਸਿੰਘ ਜੀ, ਉਹ ਵੀ ਆਏ ਨੇ। ਔਰ ਇਸੇ ਤਰ੍ਹਾਂ ਸਾਡੇ ਧਰਮ ਪ੍ਰਚਾਰ ਸਬ ਦਫ਼ਤਰ ਜੋ ਸਿਰਸਾ ਬਣਾਇਆ, ਉਹਦੇ ਇੰਚਾਰਜ ਭਾਈ ਬਲਵੰਤ ਸਿੰਘ ਗੋਪਾਲਾ, ਸਹਾਇਕ ਇੰਚਾਰਜ ਭਾਈ ਗੋਬਿੰਦ ਸਿੰਘ ਜੀ ਔਰ ਸਾਡੇ ਬਲਤੇਜ ਸਿੰਘ ਜੀ ਗੱਤਕਾ ਕੋਚ ਨੇ। ਔਰ ਇਸੇ ਤਰ੍ਹਾਂ ਸਾਡੇ ਇੰਸਪੈਕਟਰ ਜੋ ਕੁਰੂਕਸ਼ੇਤਰ ਤੋਂ ਆਏ ਨੇ, ਸਾਰੇ ਸਮਾਗਮ ਦੀ ਦੇਖ ਰੇਖ ਜਿਹੜੀ ਆ ਉਹ ਕਰਨਗੇ। ਔਰ ਇਸ ਦੇ ਨਾਲ ਹੀ ਐਡਵੋਕੇਟ ਗੁਰਮੀਤ ਸਿੰਘ ਜੀ ਨੇ, ਮੰਡੀ ਦੀਆਂ ਮੌਜੂਦ ਹਸਤੀਆਂ ਨੇ, ਸਾਡੇ ਇੱਥੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਜਿਹੜੇ ਗਿਰਧਾਰੀ ਲਾਲ ਜੀ, ਔਰ ਇਸੇ ਤਰ੍ਹਾਂ ਸ਼੍ਰੀ ਚੈਤਨਿਆ ਟੈਕਨੋ ਸਕੂਲ ਦੇ ਜਿਹੜੇ ਸੰਚਾਲਕ ਨੇ ਸ਼੍ਰੀ ਅਸ਼ੋਕ ਸਿੰਗਲਾ ਜੀ, ਔਰ ਇਸੇ ਤਰ੍ਹਾਂ ਸਰਦਾਰ ਦਲਜੀਤ ਸਿੰਘ ਜੀ, ਸਰਦਾਰ ਸਤਨਾਮ ਸਿੰਘ ਜੀ, ਔਰ ਸਾਡੇ ਕਾਲਾਂਵਾਲੀ ਪਿੰਡ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਮੁੱਖ ਗੁਰੂ ਘਰ ਦੇ ਸਾਬਕਾ ਪ੍ਰਧਾਨ ਸਰਦਾਰ ਹਰਬੰਸ ਸਿੰਘ ਜੀ ਬੈਠੇ ਨੇ। ਸਾਡੇ ਮੰਡੀ ਤੋਂ ਸ਼੍ਰੀ ਅਸ਼ੋਕ ਅਸ਼ੋਕ ਜੀ, ਅਸ਼ੋਕ ਕੁਮਾਰ ਜੀ ਬੈਠੇ ਨੇ ਜੈ ਦੁਰਗਾ ਹਾਊਸ ਵਾਲੇ, ਔਰ ਬਹੁਤ ਸਾਰੀਆਂ ਮੌਜੂਦ ਸ਼ਖਸੀਅਤਾਂ ਸਾਡੇ ਸ਼੍ਰੀ ਰੰਟੀ ਸਿੰਗਲਾ ਜੀ ਜਿਹੜੇ ਸਾਬਕਾ ਪ੍ਰਧਾਨ ਨੇ ਮੰਡੀ ਦੇ। ਸੋ ਇਹ ਸਾਰੀਆਂ ਸ਼ਖਸੀਅਤਾਂ ਅੱਜ ਅਸੀਂ ਇਹ ਜਿਹੜਾ ਸਮਾਗਮ ਹੈ ਉਹਦੇ ਪ੍ਰਬੰਧ ਜਿਹੜੇ ਹੋ ਰਹੇ ਆ, ਅੱਜ ਅਠਾਰਾਂ ਤਰੀਕ ਆ, ਇੱਕੀ ਤਰੀਕ ਨੂੰ ਇਹ ਮੁੱਖ ਸਮਾਗਮ ਨੇ, ਦੋ ਦਿਨਾਂ ਦਾ ਵਿੱਚ ਵਕਫਾ ਆ। ਤਾਂ ਇਹ ਜਿਹੜੇ ਸਮਾਗਮ ਨੇ ਬਹੁਤ ਵੱਡੀ ਪੱਧਰ ਤੇ ਪਹਿਲੀ ਵਾਰ ਇਹ ਸਾਡੀ ਅਨਾਜ ਮੰਡੀ, ਜਿੱਥੇ ਸੰਗਤਾਂ ਦੀ ਮੰਗ ਸੀ, ਬਹੁਤ ਚਿਰ ਤੋਂ ਸੰਗਤਾਂ ਮੈਨੂੰ ਮੰਡੀ ਦੀਆਂ ਕਹਿੰਦੀਆਂ ਕੋਈ ਵੱਡਾ ਸਮਾਗਮ ਇੱਥੇ ਕੀਤਾ ਜਾਵੇ, ਗੁਰਮਤਿ ਸਮਾਗਮ, ਤਾਂ ਅਸੀਂ ਇਹ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਸਮਾਗਮ ਜਿਹੜਾ ਇੱਥੇ ਕਰ ਰਹੇ ਹਾਂ। ਜਿਹੜੇ ਪੂਰੇ ਹਰਿਆਣੇ 'ਚ ਸਮਾਗਮ ਹੋਣੇ, ਉਹਨਾਂ ਦੀ ਸ਼ੁਰੂਆਤ ਜਿਹੜੀ ਆ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਨਾਜ ਮੰਡੀ ਕਾਲਾਂਵਾਲੀ ਸਿਰਸਾ ਤੋਂ ਕੀਤੀ ਜਾ ਰਹੀ ਹੈ। ਇੱਕੀ ਦਸੰਬਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਤਿੰਨ ਵਜੇ ਤੱਕ ਇਹ ਜਿਹੜੇ ਆ ਸਮਾਗਮ ਚੱਲਣੇ ਆ। ਇਹ ਪੂਰੇ ਹਰਿਆਣੇ ਦੇ ਅੰਦਰ ਆ। ਇੱਕੀ ਤਰੀਕ ਨੂੰ ਸਾਡੇ ਇੱਥੇ ਅਨਾਜ ਮੰਡੀ ਸਿਰਸਾ ਕਾਲਾਂਵਾਲੀ ਸਿਰਸਾ ਜ਼ਿਲ੍ਹੇ 'ਚ ਆ। ਬਾਈ ਤਰੀਕ ਨੂੰ ਸਾਡੇ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ ਰਾਤਰੀ ਦੇ ਪ੍ਰੋਗਰਾਮ ਨੇ ਉਹ। ਤੇਈ ਤਰੀਕ ਨੂੰ ਸਾਡੇ ਦਿਨ ਦੇ ਗੁਰਦੁਆਰਾ ਮੰਜੀ ਸਾਹਿਬ ਕੈਥਲ ਦੇ ਵਿੱਚ ਆ। ਚੌਵੀ ਤਰੀਕ ਨੂੰ ਗੁਰਦੁਆਰਾ ਮੰਜੀ ਸਾਹਿਬ ਜੀਂਦ, ਉਹ ਰਾਤ ਦੇ ਪ੍ਰੋਗਰਾਮ ਆ। ਪੱਚੀ ਤਰੀਕ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਤਰਾਵੜੀ ਕਰਨਾਲ ਦੇ ਵਿੱਚ ਉਹ ਦਿਨ ਦੇ ਸਮਾਗਮ ਆ। ਛੱਬੀ ਤਰੀਕ ਨੂੰ ਜਿਹੜਾ ਨਾਲੇ ਨੈਸ਼ਨਲ ਡੇ ਵੀ ਜਿਹੜਾ ਭਾਰਤ ਸਰਕਾਰ ਵੱਲੋਂ ਹੁੰਦਾ, ਉਹ ਸਾਡੇ ਪਿਛਲੇ ਸਾਲ ਵੀ ਮੁੱਖ ਸਥਾਨ ਜੋ ਸਾਡਾ ਮੁੱਖ ਦਫ਼ਤਰ ਹੈ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ ਦੀਵਾਨ ਹਾਲ ਦੇ ਵਿੱਚ ਗੁਰਦੁਆਰਾ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ ਵਿਖੇ ਦਿਨ ਦਾ ਸਮਾਗਮ ਹੈ ਸਵੇਰੇ ਦਸ ਤੋਂ ਤਿੰਨ ਵਜੇ ਤੱਕ। ਸਤਾਈ ਤਰੀਕ ਨੂੰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਅਸੰਧ ਕਰਨਾਲ ਦੇ ਵਿੱਚ ਜੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਅਸੰਧ ਉਹਨਾਂ ਦਾ ਕਸਬਾ ਹੈ, ਉੱਥੇ ਸਤਾਈ ਤਰੀਕ ਨੂੰ। ਅਠਾਈ ਤਰੀਕ ਨੂੰ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਨਾਢਾ ਸਾਹਿਬ ਪੰਚਕੂਲਾ ਜੋ ਚੰਡੀਗੜ੍ਹ ਦੇ ਨੇੜੇ ਆ, ਉੱਥੇ ਰਾਤਰੀ ਦਾ ਸਮਾਗਮ ਹੈ। ਔਰ ਇਸੇ ਤਰ੍ਹਾਂ ਜਿਹੜੀ ਸਮਾਪਤੀ ਹੈ ਨਾ ਸਫਰੇ ਸ਼ਹਾਦਤ ਪ੍ਰੋਗਰਾਮਾਂ ਦੀ, ਉਹ ਗੁਰਦੁਆਰਾ ਪੰਜੋਖਰਾ ਸਾਹਿਬ ਪਾਤਸ਼ਾਹੀ ਅੱਠਵੀਂ ਜੋ ਕਿ ਅੰਬਾਲਾ ਦੇ ਵਿੱਚ ਹੈ, ਉਸ ਜਗ੍ਹਾ ਤੇ ਸਮਾਪਤੀ ਹੋਣੀ ਹੈ, ਜਿਸ ਦੇ ਵਿੱਚ ਪੰਥ ਪ੍ਰਸਿੱਧ ਢਾਡੀ ਜਥੇ ਭਾਈ ਗੁਰਪ੍ਰੀਤ ਸਿੰਘ ਲਾਂਡਰਾਂ ਵਾਲੇ, ਭਾਈ ਸੁਰਜੀਤ ਸਿੰਘ ਜੀ ਵਾਰਸ, ਇਹ ਸਾਰੇ ਇੰਟਰਨੈਸ਼ਨਲ ਗੋਲਡ ਮੈਡਲਿਸਟ ਢਾਡੀ ਜਥੇ ਆ। ਇਸੇ ਤਰ੍ਹਾਂ ਸਾਡੇ ਭਾਈ ਗਿਆਨੀ ਸਰੂਪ ਸਿੰਘ ਜੀ ਕੜਿਆਣਾ, ਭਾਈ ਗੁਰਜੀਤ ਸਿੰਘ ਜੀ ਗੌਰੀ ਜਾਂਗਲਾ, ਔਰ ਇਸੇ ਤਰ੍ਹਾਂ ਸਾਡੇ ਭਾਈ ਸੁਖਵਿੰਦਰ ਸਿੰਘ ਜੀ ਸੁਤੰਤਰ, ਸਾਡੇ ਹਰਿਆਣਾ ਕਮੇਟੀ ਦੇ ਜਿਹੜੇ ਜਥੇ ਆ ਭਾਈ ਗੁਰਮੀਤ ਸਿੰਘ ਜੀ ਕਵੀਸ਼ਰੀ ਜਥਾ, ਔਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਜਬਰਤੋਰ ਸਿੰਘ ਜੀ, ਭਾਈ ਰਵਿੰਦਰ ਸਿੰਘ ਜੀ ਨੂਰ, ਭਾਈ ਸਰਬਜੀਤ ਸਿੰਘ ਜੀ ਪਟਨਾ ਸਾਹਿਬ ਵਾਲੇ, ਭਾਈ ਗੁਰਮੀਤ ਸਿੰਘ ਜੀ ਸ਼ਾਂਤ, ਇਹ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ, ਭਾਈ ਜਸਕਰਨ ਸਿੰਘ ਜੀ ਪਟਿਆਲੇ ਵਾਲੇ, ਔਰ ਇਸੇ ਤਰ੍ਹਾਂ ਸਾਡੇ ਪ੍ਰਸਿੱਧ ਕਥਾਵਾਚਕ ਗਿਆਨੀ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ, ਔਰ ਸਾਡੇ ਹਰਿਆਣਾ ਕਮੇਟੀ ਦੇ ਜਿਹੜੇ ਪ੍ਰਸਿੱਧ ਕਥਾਵਾਚਕ ਪ੍ਰਚਾਰਕ ਨੇ ਗਿਆਨੀ ਇੰਦਰਪਾਲ ਸਿੰਘ ਜੀ, ਔਰ ਇਸੇ ਤਰ੍ਹਾਂ ਡਾਕਟਰ ਦਵਿੰਦਰ ਸਿੰਘ ਜੀ ਪੀ ਐਚ ਡੀ ਜਿਹੜੇ ਸਾਡੇ ਹਰਿਆਣਾ ਕਮੇਟੀ ਦੇ, ਔਰ ਇਸੇ ਤਰ੍ਹਾਂ ਸਾਡੇ ਸਿੰਘ ਸਾਹਿਬ ਗਿਆਨੀ ਜਗਜੀਤ ਸਿੰਘ ਜੀ ਮੁੱਖ ਗ੍ਰੰਥੀ ਨਾਡਾ ਸਾਹਿਬ, ਔਰ ਇਸੇ ਤਰ੍ਹਾਂ ਸਾਡੇ ਗਿਆਨੀ ਸਰਬਜੀਤ ਸਿੰਘ ਜੀ ਝੀਂਡਾ ਜੋ ਕਿ ਗ੍ਰੰਥੀ ਨੇ ਸਾਡੇ ਨਾਡਾ ਸਾਹਿਬ ਵਿਖੇ, ਔਰ ਇਸੇ ਤਰ੍ਹਾਂ ਸਾਡੇ ਪ੍ਰਸਿੱਧ ਕਥਾਵਾਚਕ ਗਿਆਨੀ ਸਾਹਿਬ ਸਿੰਘ ਜੀ ਚੱਕੂ ਜਿਹੜੇ ਮੁੱਖ ਗ੍ਰੰਥੀ ਨੇ ਗੁਰਦੁਆਰਾ ਸਾਹਿਬ ਪਾਰਸ ਮੰਜੀ ਸਾਹਿਬ ਕੈਥਲ ਵਿਖੇ। ਸੋ ਇਸ ਤਰ੍ਹਾਂ ਇਹ ਜਿਹੜੇ ਸਾਡੇ ਪ੍ਰਸਿੱਧ ਵਿਦਵਾਨ, ਹੋਰ ਵੀ ਇਹਨਾਂ ਤੋਂ ਇਲਾਵਾ ਗਿਆਨੀ ਹਰਪ੍ਰੀਤ ਸਿੰਘ ਜੀ ਮੱਕੂ ਪ੍ਰਸਿੱਧ ਕਥਾਵਾਚਕ ਨੇ, ਇਹ ਢਾਡੀ ਜਥੇ, ਕਵੀਸਰ ਜਥੇ, ਰਾਗੀ ਜਥੇ, ਪ੍ਰਚਾਰਕ ਜਥੇ, ਜਿਨ੍ਹਾਂ ਨੇ ਸੰਗਤਾਂ ਦੇ ਦਰਸ਼ਨ ਦਿਦਾਰੇ ਵੱਖ-ਵੱਖ ਥਾਵਾਂ ਤੇ ਕਰਨੇ, ਕਿਉਂਕਿ ਨੌ ਦਿਨ ਲਗਾਤਾਰ ਪੂਰੇ ਹਰਿਆਣੇ 'ਚ ਇਹ ਸਫਰੇ ਸ਼ਹਾਦਤ ਦਾ ਪ੍ਰੋਗਰਾਮ ਚੱਲਣਾ, ਜਿੱਥੇ ਸੰਗਤਾਂ 'ਚ ਬੜਾ ਉਤਸ਼ਾਹ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਪਰਾਲਾ ਕਰ ਰਹੀ ਸੰਗਤਾਂ ਦੇ ਸਹਿਯੋਗ ਨਾਲ। ਸਾਡੇ ਧਰਮ ਪ੍ਰਚਾਰ ਵੱਲੋਂ ਸੰਗਤਾਂ ਨੂੰ ਫੋਨ ਆ ਰਹੇ ਆ ਥਾਵਾਂ ਥਾਵਾਂ ਤੋਂ ਕਿ ਸੰਗਤਾਂ ਇਹਦੇ ਲਈ ਉਤਸ਼ਾਹਿਤ ਨੇ ਕਿ ਅਸੀਂ ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦਿਨ ਸਫਰੇ ਸ਼ਹਾਦਤ ਬੜੇ ਬਰਾਕਮਈ ਤਰੀਕੇ ਦੇ ਨਾਲ ਅਸੀਂ ਜਿਹੜਾ ਮਨਾਉਣਾ ਤੇ ਉਹਨਾਂ ਦੇ ਇਤਿਹਾਸ ਤੋਂ ਸਿੱਖਿਆ ਲੈਣੀ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਭ ਦਾ ਧੰਨਵਾਦ ਕਰਦਾ ਕਿ ਜਿਹੜੇ ਤਨ ਮਨ ਧਨ ਦੇ ਨਾਲ ਇਹਨਾਂ ਸਮਾਗਮਾਂ 'ਚ ਸੇਵਾ ਕਰ ਰਹੇ ਆ। ਇਹਨੂੰ ਵਰਲਡ ਪੰਜਾਬੀ ਟੀਵੀ ਤੇ, ਚੜ੍ਹਦੀ ਕਲਾ ਟਾਈਮ ਟੀਵੀ ਤੇ, ਅਕਾਲ ਚੈਨਲ, ਹੋਰ ਕਈ ਚੈਨਲਾਂ, ਵੈਬ ਚੈਨਲਾਂ ਤੇ, ਸੈਟੇਲਾਈਟ ਚੈਨਲਾਂ ਤੇ ਲਾਈਵ ਟੈਲੀਕਾਸਟ ਕੀਤਾ ਜਾਊਗਾ। ਇੱਕ ਇਲਾਕੇ ਦਾ ਪ੍ਰੋਗਰਾਮ ਦੂਜੇ ਇਲਾਕਿਆਂ 'ਚ ਤੇ ਦੁਨੀਆ ਭਰ ਦੇ ਵਿੱਚ ਸੰਗਤਾਂ ਲਾਈਵ ਦੇਖ ਸਕਣਗੀਆਂ। ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਨੇ, ਲੱਖਾਂ ਸੰਗਤਾਂ ਨੇ ਇਹਨਾਂ ਸਮਾਗਮਾਂ ਦੇ ਵਿੱਚ ਭਾਗ ਲੈਣਾ। ਸੋ ਸਾਰਿਆਂ ਨੂੰ ਮੈਂ ਨਿਮਰਤਾ ਸਹਿਤ ਅਪੀਲ ਕਰਦਾ ਕਿ ਆਪਣੇ ਕੰਮਾਂ ਕਾਜਾਂ ਤੋਂ ਵਿਹਲ ਪਾ ਕੇ ਜੋ ਵੀ ਉਹਨਾਂ ਦੇ ਨੇੜੇ ਆ, ਜਿਹੜੇ ਅੰਬਾਲੇ ਵਾਲੇ ਆ, ਜਿਹੜੇ ਪੰਚਕੂਲਾ ਵਾਲੇ ਆ, ਕਰਨਾਲ ਵਾਲੇ ਆ, ਜਾਂ ਜੀਂਦ ਵਾਲੇ ਆ, ਕੈਥਲ ਵਾਲੇ, ਕੁਰੂਕਸ਼ੇਤਰ, ਇੱਥੇ ਸਿਰਸਾ ਵਾਲੇ, ਸਾਰੇ ਹੁੰਮ ਹੁਮਾ ਕੇ ਇਹਨਾਂ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕਰੋ। ਔਰ ਇਹ ਜਿਹੜੇ ਸਮਾਗਮ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਵੱਲੋਂ ਆਪ ਸੰਗਤਾਂ ਦੇ ਸਹਿਯੋਗ ਨਾਲ ਉਪਰਾਲਾ ਕੀਤਾ ਜਾ ਰਿਹਾ। ਸੋ ਸਾਰਿਆਂ ਨੂੰ ਸਨਿਮਰ ਬੇਨਤੀ ਹੈ ਕਿ ਆਓ ਆਪਣੇ ਸਤਿਗੁਰਾਂ, ਆਪਣੇ ਸਿੰਘਾਂ ਸ਼ਹੀਦਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ, ਜਿਨ੍ਹਾਂ ਨੇ ਦੇਸ਼ ਕੌਮ ਧਰਮ ਦੀ ਰੱਖਿਆ ਕੀਤੀ, ਸੰਸਕ੍ਰਿਤੀ ਦੀ ਰੱਖਿਆ ਕੀਤੀ, ਉਹਨਾਂ ਦੀ ਸ਼ਹਾਦਤ ਨੇ, ਉਹਨਾਂ ਦੀ ਕੁਰਬਾਨੀ ਨੇ, ਸਤਿਗੁਰ ਸੱਚੇ ਪਾਤਸ਼ਾਹ ਨੇ ਡੁੱਬਦੇ ਦੇਸ਼ ਦਾ ਜਦੋਂ ਸਹਾਰਾ ਨਹੀਂ ਸੀ, ਉਦੋਂ ਪਿਤਾ ਇਸ ਦੇਸ਼ ਤੋਂ ਵਾਰਿਆ ਮੈਂ। ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ। ਚਾਰ ਪੁੱਤਰ ਸੀ ਬਖਸ਼ੇ ਪ੍ਰਮਾਤਮਾ ਨੇ, ਉਹ ਵੀ ਜੋੜਾ ਜੋੜਾ ਕਰਕੇ ਵਾਰਿਆ ਮੈਂ। ਮੈਨੂੰ ਮਤ ਸ਼ਹਿਨਸ਼ਾਹ ਤੁਸੀਂ ਕਹੋ ਸਿੰਘੋ ਕਿਸਤਾ ਨਾਲ ਤੇ ਕਰਜ਼ ਉਤਾਰਿਆ ਮੈਂ। ਗੁਰੂ ਦੀਆਂ ਕੁਰਬਾਨੀਆਂ ਨੂੰ ਸਿਜਦਾ ਕਰੀਏ, ਜਿਨ੍ਹਾਂ ਨੇ ਆਖਿਆ ਮੈਂ ਨਹੀਂ ਹੋਰ ਬਹਾਰਾਂ ਨੂੰ ਸੜਨ ਦਿੱਤਾ, ਭਾਵੇਂ ਆਪਣੇ ਬਾਗ ਵਿਰਾਨ ਹੋ ਗਏ, ਹੱਥੀਂ ਛਾਂ ਕੀਤੀ ਲੱਖਾਂ ਬੱਚਿਆਂ ਨੂੰ, ਭਾਵੇਂ ਆਪਣੇ ਚਾਰੇ ਕੁਰਬਾਨ ਹੋ ਗਏ। ਗੁਰੂ ਸਾਹਿਬ ਨੇ ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਇਹ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਨੇ ਕੁਰਬਾਨੀ ਕਰਕੇ, ਪਰਉਪਕਾਰ ਕਰਕੇ ਸਰਬੰਸਦਾਨੀ ਸਤਿਗੁਰ ਨੇ ਬਚਨ ਕੀਤੇ। ਸੋ ਸਾਡਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਸਮੁੱਚੇ ਅਹੁਦੇਦਾਰ ਸਾਹਿਬਾਨਾਂ ਵੱਲੋਂ, ਪ੍ਰਧਾਨ ਸਾਹਿਬ ਵੱਲੋਂ, ਸਾਰੀ ਐਗਜ਼ੈਕਟਿਵ ਵੱਲੋਂ, ਜਨਰਲ ਹਾਊਸ ਵੱਲੋਂ, ਸਾਡੇ ਜਿਹੜੇ ਮੈਂਬਰ ਹਾਜ਼ਰ ਨੇ ਸਰਦਾਰ ਪਰਮਜੀਤ ਸਿੰਘ ਮਾਕਾ, ਸਰਦਾਰ ਮਲਕੀਤ ਸਿੰਘ ਪੰਨੀਵਾਲਾ, ਸ਼ਹਿਰ ਦੀਆਂ ਮੰਡੀ ਕਾਲਾਂ ਵਾਲੇ ਦੀਆਂ ਮੌਜੂਦ ਹਸਤੀਆਂ ਬੈਠੀਆਂ, ਸਭ ਵੱਲੋਂ ਨਿਮਰਤਾ ਭਰਿਆ ਸੱਦਾ ਸਭ ਨੂੰ ਕਿ ਆਓ, ਇਹ ਵੱਡਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਸਫਰੇ ਸ਼ਹਾਦਤ ਦਾ ਪ੍ਰੋਗਰਾਮ, ਸਾਰੇ ਅਸੀਂ ਇਸ ਵਿੱਚ ਸ਼ਮੂਲੀਅਤ ਕਰਕੇ ਆਏ ਵਿਦਵਾਨਾਂ ਮਹਾਂਪੁਰਸ਼ਾਂ ਪਾਸੋਂ ਗੁਰਮਤਿ ਵਿਚਾਰ, ਗੁਰਬਾਣੀ, ਗੁਰ ਇਤਿਹਾਸ ਸਰਵਣ ਕਰਕੇ ਅਸੀਂ ਉਸ ਇਤਿਹਾਸ ਤੋਂ ਜਾਣੂ ਹੋਈਏ ਤੇ ਗੁਰੂ ਘਰ ਦੇ ਨਾਲ, ਗੁਰੂ ਦੀ ਸਿੱਖੀ ਦੇ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰੀਏ। ਹਾਂਜੀ, ਐਨੀ ਕੁਐਸਚਨ?
कार्यक्रम में बात करें, कितने लोगों के लिए प्रबंधन किया जा रहा है?
ਦੇਖੋ, ਹਜ਼ਾਰਾਂ ਸੰਗਤਾਂ ਦੇ ਆਉਣ ਦਾ ਜਿਹੜਾ ਹੈਗਾ ਸਾਨੂੰ ਅਨੁਮਾਨ ਹੈ ਕਿ ਸਾਰਾ ਇਲਾਕਾ ਇਧਰੋਂ ਪੂਰਾ ਸਿਰਸਾ ਜ਼ਿਲ੍ਹਾ, ਪਿੰਡਾਂ ਸ਼ਹਿਰਾਂ ਦੇ ਵਿੱਚੋਂ ਜਿਹੜਾ ਉਹਨਾਂ ਤੱਕ ਪੋਸਟਰ ਤੇ ਫਲੈਕਸ ਅੱਜ ਸਾਰੇ ਪਹੁੰਚ ਜਾਣੇ ਆ, ਤਾਂ ਉਹਨਾਂ ਤੋਂ ਵੱਡੀ ਗਿਣਤੀ ਵਿੱਚ ਪੁੱਜਣ ਦੀ ਉਮੀਦ ਹੈ, ਕਿਉਂਕਿ ਗੁਰਮਤਿ ਦਾ, ਗੁਰੂ ਦਾ ਸਮਾਗਮ ਹੈ, ਸਾਹਿਬਜ਼ਾਦਿਆਂ ਦਾ ਸਮਾਗਮ ਹੈ, ਸਫਰੇ ਸ਼ਹਾਦਤ, ਉਹਨਾਂ ਦੀ ਸ਼ਹਾਦਤ, ਜੋ ਉਹਨਾਂ ਨੇ ਸ਼ਹਾਦਤ ਵੱਲ ਨੂੰ ਸਫ਼ਰ ਤੈਅ ਕੀਤਾ ਸਾਡੀ ਖਾਤਰ, ਤੇ ਸਾਡਾ ਫਰਜ਼ ਹੀ ਬਣਦਾ ਕਿ ਅਸੀਂ ਉਹਨਾਂ ਦੀ ਯਾਦ ਵਿੱਚ ਕੀਤੇ ਸਮਾਗਮ ਦੇ ਉੱਤੇ ਜਿਹੜਾ ਹਾਜ਼ਰੀਆਂ ਭਰੀਏ, ਸ਼ਮੂਲੀਅਤ ਕਰੀਏ। ਤੇ ਸਾਡਾ ਅਨੁਮਾਨ ਹੈ ਕਿ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਇੱਥੇ ਪੁੱਜਣਗੀਆਂ। ਜਿੰਨੀਆਂ ਸੰਗਤਾਂ ਆ ਰਹੀਆਂ ਉਹਨਾਂ ਲਈ ਉਚੇਚੇ ਗੁਰੂ ਕੇ ਲੰਗਰਾਂ ਦੇ ਪ੍ਰਬੰਧ ਜਿਹੜੇ ਆ ਉਹ ਕੀਤੇ ਜਾ ਰਹੇ, ਕਿਉਂਕਿ ਸਫਰੇ ਸ਼ਹਾਦਤ ਵੈਰਾਗਮਈ ਸਮਾਗਮ ਨੇ। ਇਹਨਾਂ ਸਮਾਗਮਾਂ ਦੇ ਅੰਦਰ ਨਾ ਤਾਂ ਕਿਸੇ ਨੂੰ ਸਰੋਪੋ ਦਿੱਤਾ ਜਾਂਦਾ, ਨਾ ਕਿਸੇ ਜਥੇ ਨੂੰ, ਨਾ ਕਿਸੇ ਜਿਹੜਾ ਮਤਲਬ ਸੰਗਤ ਮੌਜੂਦ ਸੰਗਤਾਂ, ਸਭ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕੀਤਾ ਜਾਂਦਾ, ਕਿਉਂਕਿ ਵੈਰਾਗਮਈ ਤਰੀਕੇ ਨਾਲ ਅਸੀਂ ਇਹ ਸਫਰੇ ਸ਼ਹਾਦਤ ਦਾ ਪ੍ਰੋਗਰਾਮ ਜਿਹੜਾ ਮਨਾ ਰਹੇ ਤੇ ਕੋਈ ਵੱਡਾ ਛੋਟਾ ਨਹੀਂ, ਸਾਰੇ ਬਰਾਬਰ ਅਸੀਂ ਗੁਰ ਸੰਗਤਾਂ ਜਿਹੜੀਆਂ ਉਹ ਸ਼ਰਧਾ ਭਾਵਨਾ ਦੇ ਨਾਲ ਇਸ ਦਿਨ ਨੂੰ ਮਨਾਉਂਦੀਆਂ, ਤੇ ਇਸ ਕਾਰਨ ਕਰਕੇ ਸਾਰਿਆਂ ਨੇ ਸ਼ਮੂਲੀਅਤ ਕਰਨੀ ਹੈ ਤੇ ਹਜ਼ਾਰਾਂ ਸੰਗਤਾਂ ਦੇ ਆਉਣ ਦੀ ਉਮੀਦ ਹੈ ਤੇ ਸਾਰੇ ਵੱਡੇ ਪ੍ਰਬੰਧ ਜਿਹੜੇ ਉਹ ਕੀਤੇ ਜਾ ਰਹੇ ਆ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਜਿਹੜੀਆਂ ਸਰਗਰਮੀਆਂ ਬਾਬਾ ਜੀ ਚੱਲ ਰਹੀਆਂ, ਤੁਹਾਡੇ ਵੱਲੋਂ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਬਣਾਈ ਗਈ ਹੈ, ਉਹਦੇ ਰਜਿਸਟ੍ਰੇਸ਼ਨ ਨੂੰ ਲੈ ਕੇ ਜਿਹੜੀ ਪ੍ਰਕਿਰਿਆ ਚੱਲ ਰਹੀ ਹੈ, ਉਹਦੇ ਬਾਰੇ ਕਿੱਥੋਂ ਤੱਕ ਜਿਹੜੀ ਆ ਉਹ ਕਾਰਵਾਈ ਹੋ ਚੁੱਕੀ ਹੈ?
ਅੱਜ ਦਾ ਜਿਹੜਾ ਸਾਡਾ ਇੱਥੇ ਕਾਲਾਂ ਵਾਲੀ ਮੰਡੀ ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਦਾ ਜਿਹੜਾ ਮਕਸਦ ਆ, ਉਹ ਸਿਰਫ ਸਫਰੇ ਸ਼ਹਾਦਤ ਪ੍ਰੋਗਰਾਮ ਨੂੰ ਲੈ ਕੇ ਹੈ।
ਜੀ ਜੀ
ਉਹ ਸਫਰੇ ਸ਼ਹਾਦਤ ਪ੍ਰੋਗਰਾਮ ਨੂੰ ਅਸੀਂ ਲੈ ਕੇ ਅੱਜ ਇੱਥੇ ਸ਼ਮੂਲੀਅਤ ਕੀਤੀ ਆ, ਸਾਰਿਆਂ ਨੂੰ ਇਕੱਤਰ ਕੀਤਾ ਵਾ ਔਰ ਪ੍ਰੈਸ ਨੂੰ ਸੰਬੋਧਨ ਕੀਤਾ, ਸੰਗਤਾਂ ਨੂੰ ਸੱਦਾ ਦਿੱਤਾ। ਜੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨ ਦੀਆਂ ਗੱਲਾਂ ਨੇ ਜਾਂ ਸਾਡੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਉਹਦੀ ਰਜਿਸਟ੍ਰੇਸ਼ਨ ਦਾ, ਉਸ ਅਸੀਂ ਕੱਲ ਕਮਿਸ਼ਨਰ ਸਾਹਿਬ ਨੂੰ ਮਿਲੇ ਆ, ਭੱਲਾ ਸਾਹਿਬ ਨੂੰ, ਅਸੀਂ ਆਪਣਾ ਜਿਹੜਾ ਐਪਲੀਕੇਸ਼ਨ ਉਹਨਾਂ ਨੂੰ ਦੇ ਦਿੱਤੀ ਹੈ।
ਜੀ ਜੀ ਜੀ
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ, ਜਨਰਲ ਸਕੱਤਰ, ਅਹੁਦੇਦਾਰ ਵੀ, ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਵੀ ਅਹੁਦੇਦਾਰ, ਤਾਂ ਉਹਨਾਂ ਨੂੰ ਅਸੀਂ ਜਿਹੜਾ ਉਹ ਐਪਲੀਕੇਸ਼ਨ ਦਿੱਤੀ ਆ।
ਜੀ
ਉਹਨਾਂ ਨੇ ਕਿਹਾ ਸੀ ਕਿ ਕੱਲ ਅਸੀਂ ਇਹਦੇ ਤੇ ਆਰਡਰ ਪਾਸ ਕਰਾਂਗੇ। ਅੱਜ ਉਹ ਕੀ ਆਰਡਰ ਪਾਸ ਕਰਦੇ ਆ ਉਹਦੇ ਤੋਂ ਸਾਨੂੰ ਪਤਾ ਲੱਗੇਗਾ, ਕਿਉਂਕਿ ਅਸੀਂ ਆਪਣਾ ਜਿਹੜਾ ਸੀ ਇਤਰਾਜ਼ ਕਮਿਸ਼ਨਰ ਸਾਹਿਬ ਨਾਲ ਅਸੀਂ ਜ਼ਾਹਰ ਕੀਤਾ ਵਾ, ਕਿਉਂਕਿ ਸਾਰੇ ਹੀ ਗੋਡੇ ਟੇਕ ਗਏ ਸੀਗੇ ਕਮਿਸ਼ਨਰ ਸਾਹਿਬ ਦੇ ਅੱਗੇ।
ਜੀ ਜੀ
ਦੇਖੋ ਕਿ ਇੱਥੇ ਜਿਨ੍ਹਾਂ ਨੇ ਸੰਘਰਸ਼ ਕੀਤਾ ਪਹਿਲਾਂ ਹਰਿਆਣਾ ਕਮੇਟੀ ਨੂੰ ਸਥਾਪਿਤ ਕਰਨ ਲਈ ਸ਼ੁਰੂਆਤ ਕੀਤੀ, ਉਹ ਵੀ ਗੋਡੇ ਟੇਕ ਗਏ ਕਮਿਸ਼ਨਰ ਸਾਹਿਬ ਦੇ ਅੱਗੇ।
ਜੀ ਜੀ
ਉਹਨਾਂ ਨੇ ਅਕਾਲੀ ਸ਼ਬਦ ਨਾ ਹੋਣਾ ਵੀ ਪ੍ਰਵਾਨ ਕਰ ਲਿਆ, ਉਹਨਾਂ ਨੇ ਸ਼੍ਰੋਮਣੀ ਸ਼ਬਦ ਨਾ ਹੋਣਾ ਵੀ ਪ੍ਰਵਾਨ ਕਰ ਲਿਆ।
ਜੀ ਜੀ
ਇੱਕ ਪਾਸੇ ਉਹ ਕਹਿੰਦੇ ਅਸੀਂ ਕੌਮ ਦਾ ਸੰਘਰਸ਼ ਕਰਦੇ, ਪੰਥ ਦਾ, ਜਾਂ ਹਰਿਆਣਾ ਕਮੇਟੀ ਹਰਿਆਣੇ ਦੇ ਸਿੱਖਾਂ ਦਾ ਸੰਘਰਸ਼ ਕਰਾਂਗੇ।
ਜੀ
ਦੂਜੇ ਪਾਸੇ ਉਹ ਕਮਿਸ਼ਨਰ ਸਾਹਿਬ ਦੇ ਅੱਗੇ ਗੋਡੇ ਟੇਕ ਗਏ ਕਿ ਕਮਿਸ਼ਨਰ ਸਾਹਿਬ ਕੋਲੇ ਆਰਡਰ ਪਾਸ ਹੋਇਆ ਹੈ ਕਿ ਇੱਥੇ ਕੋਈ ਵੀ ਜਿਹਦੇ ਅਕਾਲੀ ਸ਼ਬਦ ਲੱਗਦਾ ਉਹ ਰਜਿਸਟਰ ਨਹੀਂ ਹੋਏਗਾ, ਇੱਥੇ ਸ਼੍ਰੋਮਣੀ ਸ਼ਬਦ ਰਜਿਸਟਰ ਨਹੀਂ ਹੋਏਗਾ।
ਹੂੰ ਜੀ
ਅਕਾਲੀ ਸ਼ਬਦ ਅਕਾਲ ਪੁਰਖ ਦਾ ਵਾਚਕ ਹੈ, ਅਕਾਲ ਨੂੰ ਮੰਨਣ ਵਾਲਾ ਅਕਾਲੀ।
ਜੀ ਜੀ
ਅਸੀਂ ਗੁਰਬਾਣੀ ਨੂੰ ਵੀ ਕਹਿੰਦੇ ਦਰਗਾਹੀ ਬਾਣੀ, ਅਕਾਲੀ ਬਾਣੀ, ਅਕਾਲ ਤੋਂ ਆਈ ਹੋਈ, ਤੇ ਸਿੱਖ ਸਾਈਕੀ ਦੇ ਨਾਲ ਅਕਾਲੀ ਸ਼ਬਦ ਜੁੜਿਆ ਹੋਇਆ।
ਜੀ ਜੀ
ਤੁਸੀਂ ਇੱਥੋਂ ਵਾਲਿਆਂ ਦੀ ਗੱਲ ਛੱਡੋ, ਜਿਨ੍ਹਾਂ ਨੇ ਹੁਣ ਤੱਕ ਅਕਾਲੀ ਦਲ ਦੇ ਨਾਂ ਤੇ ਰਾਜ ਕੀਤਾ, ਉਹ ਵੀ ਗੋਡੇ ਟੇਕ ਗਏ।
ਹੂੰ
ਉਹਨਾਂ ਨੇ ਵੀ ਹਰਿਆਣੇ ਦੇ ਵਿੱਚ ਆਪਣਾ ਇੱਕ ਪਰਸੋਂ ਹਰਿਆਣਾ ਸਿੱਖ ਪੰਥਕ ਦਲ ਬਣਾ ਲਿਆ, ਹਰਿਆਣਾ ਸਿੱਖ ਪੰਥਕ ਦਲ, ਉਹਨਾਂ ਨੇ ਵੀ ਗੋਡੇ ਟੇਕ ਦਿੱਤੇ ਆ।
ਜੀ
ਪਰ ਅਸੀਂ ਇਸ ਦੀ ਲੜਾਈ ਲੜਾਂਗੇ। ਅਸੀਂ ਆਪਣਾ ਪੱਖ ਭੱਲਾ ਸਾਹਿਬ ਦੇ ਅੱਗੇ ਰੱਖਿਆ ਵਾ ਕਿ ਅਸੀਂ ਸਾਨੂੰ ਇਹ ਗੱਲ ਮਨਜ਼ੂਰ ਨਹੀਂ ਆ ਕਿ ਸਾਡੇ ਉੱਤੇ ਅੱਜ ਤੁਸੀਂ ਕਿਹਾ ਅਕਾਲੀ ਸ਼ਬਦ ਨਾ ਹੋਵੇ, ਕੱਲ ਨੂੰ ਕਹੋਗੇ ਸਿੱਖ ਸ਼ਬਦ ਨਾ ਹੋਵੇ, ਪਰਸੋਂ ਨੂੰ ਕਹੋਗੇ ਖਾਲਸਾ ਸ਼ਬਦ ਨਾ ਹੋਵੇ, ਚੌਥੇ ਨੂੰ ਕਹੋਗੇ ਗੁਰਦੁਆਰੇ ਜਾਣਾ ਕੜਾ ਲਾ ਕੇ ਜਾਓ, ਕਿਰਪਾਨ ਲਾ ਕੇ ਜਾਓ।
ਜੀ ਹੂੰ ਹੂੰ ਜੀ ਜੀ
ਅਸੀਂ ਇਹ ਜਿਹੜਾ ਸਰਕਾਰੀ ਹੁਕਮ ਕਮਿਸ਼ਨਰ ਸਾਹਿਬ ਦਾ, ਇਹਨੂੰ ਅਸੀਂ ਚੈਲੰਜ ਕੀਤਾ।
ਜੀ
ਜੇਕਰ ਉਹ ਇਸ ਤਰ੍ਹਾਂ ਦਾ ਆਰਡਰ ਪਾਸ ਕਰਦੇ ਆ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਰਿਕੁਐਸਟ ਕਰਕੇ ਆਏ ਆ ਪਹਿਲਾਂ ਕਿ ਸਾਡਾ ਇਹ ਰਜਿਸਟਰ ਕੀਤਾ ਜਾਵੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ। ਅਸੀਂ ਇਹ ਸਾਡੀ ਨਿਰੋਲ ਧਾਰਮਿਕ ਪਾਰਟੀ।
ਜੀ ਜੀ
ਜਿਹੜਾ ਉਹਨਾਂ ਨੇ ਆਰਡਰ ਵੀ ਪਾਸ ਕੀਤਾ ਨਾ, ਉਹਦੇ ਵਿੱਚ ਉਹਨਾਂ ਨੇ ਲਿਖਿਆ ਹੋਇਆ ਕਿ ਜਿਹੜੀਆਂ ਆਪਣਾ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਕੋਲੇ ਪਾਰਟੀ ਰਜਿਸਟਰ ਹੈ, ਉਹ ਇਹ ਚੋਣ ਨਹੀਂ ਧਾਰਮਿਕ ਲੜ ਸਕਦੀ।
ਜੀ ਜੀ
ਉਹਦਾ ਅਸੀਂ ਸਵਾਗਤ ਕੀਤਾ ਕਿ ਵਾਕਈ ਜਿਹੜੀ ਪੋਲੀਟੀਕਲ ਚੋਣਾਂ ਲੜਦੀ ਹੈ ਉਹ ਪਾਰਟੀ ਨੂੰ ਅਧਿਕਾਰ ਨਹੀਂ ਹੋਣਾ ਚਾਹੀਦਾ ਇਹ ਚੋਣ ਲੜਨ ਦਾ, ਇਹ ਧਾਰਮਿਕ ਚੋਣ ਹੈ।
ਜੀ।
ਪਰ ਇਹ ਤਾਂ ਕਿਤੇ ਵੀ ਵਾਜਬ ਨਹੀਂ ਹੈ ਕਿ ਉਹਨਾਂ ਨੇ ਵੀ ਲਿਖਿਆ ਕਿ ਕੋਈ ਨਾ ਰਿਜ਼ੈਂਬਲ ਨਾ ਕਰਦਾ ਹੋਵੇ, ਨਾ ਮੇਲ ਨਾ ਖਾਂਦਾ ਹੋਵੇ, ਤਾਂ ਇਹ ਤਾਂ ਕਿਤੇ ਵੀ ਨਹੀਂ ਲਿਖਿਆ।
ਜੀ।
ਤੁਸੀਂ ਅੱਜ ਸਾਨੂੰ ਕਹਿੰਦੇ ਅਕਾਲੀ ਨਾ ਹੋਵੇ ਕਮਿਸ਼ਨਰ ਸਾਹਿਬ, ਕੱਲ ਨੂੰ ਕਹੋਗੇ ਸਿੱਖ ਨਾ ਹੋਵੇ, ਪਰਸੋਂ ਨੂੰ ਕਹੋਗੇ ਖਾਲਸਾ ਨਾ ਹੋਵੇ। ਤੁਸੀਂ ਆਰਡਰ ਦਿਓ ਸਾਨੂੰ ਵੀ ਇਹਦਾ ਕਾਰਨ ਰੀਜ਼ਨ ਕੀ ਹੈ। ਸਾਡੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਹੈ, ਨਿਰੋਲ ਧਾਰਮਿਕ ਪਾਰਟੀ ਹੈ, ਕਿਸੇ ਚੋਣ ਕਮਿਸ਼ਨ ਆਫ ਇੰਡੀਆ ਕੋਲ ਰਜਿਸਟਰ ਨਹੀਂ ਹੈ। ਇਹਨੇ ਕੋਈ ਪੋਲੀਟੀਕਲ ਚੋਣ ਨਹੀਂ ਲੜੀ ਕਿਉਂਕਿ ਇਸ ਤੇ ਬਣਾਈ ਹੋਣਾ ਹੈ।
ਹੂੰ।
ਅਠਾਈ ਨਵੰਬਰ ਨੂੰ ਇਹਦਾ ਐਲਾਨ ਹੋਇਆ, ਤੇਰਾਂ ਦਸੰਬਰ ਨੂੰ ਦਾਸ ਨੂੰ ਮੁੱਖ ਸੇਵਾਦਾਰ ਦੀ ਸੇਵਾ ਸੌਂਪੀ ਹੈ। ਗਾਂਹ ਅਸੀਂ ਅਹੁਦੇਦਾਰੀਆਂ ਜਿਹੜੀਆਂ ਉਹ ਸੇਵਾ ਦਿੱਤੀਆਂ ਨੇ, ਦੇ ਰਹੇ ਹਾਂ। ਸੋ ਇਸ ਕਾਰਨ ਕਰਕੇ ਸਾਡਾ ਹੱਕ ਬਣਦਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਜੋ ਧਾਰਮਿਕ ਚੋਣਾਂ ਲੜਨ ਵਾਸਤੇ ਸਿੱਖ ਮਸਲਿਆਂ ਦੇ ਹੱਲ ਲਈ ਬਣਾਈ ਹੈ, ਉਹਨੂੰ ਜਿਹੜਾ ਹੈਗਾ ਪਾਰਟੀ ਵਜੋਂ ਜਿਹੜਾ ਹੈਗਾ ਉੱਥੇ ਮਾਨਤਾ ਦਿੱਤੀ ਜਾਵੇ ਤੇ ਇਹਨੂੰ ਜੋ ਵੀ ਆਪਣਾ ਚੋਣ ਨਿਸ਼ਾਨ ਆ ਉਹ ਜਾਰੀ ਕੀਤਾ ਜਾਵੇ।
ਜੀ।
ਔਰ ਇਹ ਕਿਸੇ ਤਰ੍ਹਾਂ ਵੀ ਵਾਜਬ ਨਹੀਂ ਹੈ। ਭੱਲਾ ਸਾਹਿਬ ਨਾਲ ਕੱਲ ਬੈਠ ਕੇ ਵੀ ਉਹਨਾਂ ਨੂੰ ਕਹਿ ਕੇ ਆਏ ਆ, ਉਹਨਾਂ ਨੇ ਕਿਹਾ ਕਿ ਮੈਂ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦਾ, ਜੋ ਪਾਸ ਹੋਇਆ ਮੈਂ ਉਹ ਤੁਹਾਨੂੰ ਦੱਸ ਰਿਹਾ। ਤੇ ਅਸੀਂ ਕਿਹਾ ਅਸੀਂ ਵੀ ਗੁਰਮਰਿਆਦਾ ਤੋਂ ਬਾਹਰ ਨਹੀਂ ਜਾ ਸਕਦੇ, ਅਸੀਂ ਤੁਹਾਨੂੰ ਨਹੀਂ ਕਹਿੰਦੇ ਕਾਨੂੰਨ ਤੋਂ ਬਾਹਰ ਜਾਓ, ਤੁਸੀਂ ਆਪਣਾ ਕਾਨੂੰਨ ਫਾਲੋ ਕਰੋ, ਅਸੀਂ ਆਪਣੀ ਗੁਰਮਰਿਆਦਾ ਫਾਲੋ ਕਰਾਂਗੇ।
ਹੂੰ। ਹੂੰ।
ਸਾਨੂੰ ਇਲੈਕਸ਼ਨ ਲੜਨਾ ਕੋਈ ਜ਼ਰੂਰੀ ਨਹੀਂ, ਸਾਨੂੰ ਕੋਈ ਮੈਂਬਰ ਬਣਨਾ ਜ਼ਰੂਰੀ ਨਹੀਂ, ਸਾਨੂੰ ਅਹੁਦੇਦਾਰੀਆਂ ਜ਼ਰੂਰੀ ਨਹੀਂ ਹੈ। ਪ੍ਰਧਾਨਗੀਆਂ, ਚੇਅਰਮੈਨੀਆਂ ਗੁਰੂ ਦੇ ਸਿਧਾਂਤਾਂ ਤੋਂ ਅਸੀਂ ਲੱਖਾਂ ਵਾਰ ਸਕਦੇ ਹਾਂ, ਇਹ ਕੋਈ ਵੱਡੇ ਅਹੁਦੇ ਨਹੀਂ ਹੈ। ਪਹਿਲਾਂ ਵੀ ਜਦੋਂ ਪੈਟਰਨ ਦਾ ਅਹੁਦਾ ਬਣਿਆ ਸੀ ਤਾਂ ਸਭ ਤੋਂ ਪਹਿਲਾਂ ਮੈਂ ਵਿਰੋਧ ਕੀਤਾ ਸੀ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਰਪ੍ਰਸਤ ਨਹੀਂ ਹੁੰਦਾ, ਇੱਥੇ ਪੈਟਰਨ ਨਹੀਂ ਹੁੰਦਾ, ਪੈਟਰਨ ਸਾਡਾ ਵਿਅਕਤੀ ਨਹੀਂ ਹੁੰਦਾ, ਗੁਰੂ ਗ੍ਰੰਥ ਸਾਹਿਬ ਸਾਡੇ ਪੈਟਰਨ ਆ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਡੇ ਸਰਪ੍ਰਸਤ ਆ।
ਜੇਕਰ
ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਰਪ੍ਰਸਤ ਹਾਜ਼ਰ ਨਾਜ਼ਰ ਮੰਨ ਕੇ ਅਸੀਂ ਮੀਟਿੰਗ ਕਰਦੇ ਹਾਂ ਤੇ ਮਤੇ ਪਾਸ ਕਰਦੇ ਹਾਂ।
ਜੀ।
ਉਸ ਦਾ ਵਿਰੋਧ ਕੀਤਾ ਸੀ। ਅੱਜ ਵੀ ਅਸੀਂ ਇਸ ਗੱਲ ਦਾ ਜਿਹੜਾ ਹੈਗਾ ਉਹਨਾਂ ਕੋਲੇ ਅਪੀਲ ਕੀਤੀ ਆ। ਉਹ ਕੀ ਆਰਡਰ ਪਾਸ ਕਰਦੇ ਅੱਜ, ਉਹ ਆਰਡਰ ਜਦੋਂ ਪਾਸ ਹੋ ਜਾਂਦਾ ਉਸ ਤੋਂ ਬਾਅਦ ਅਗਲਾ ਫੈਸਲਾ ਲਿਆ ਜਾਊਗਾ ਕਿ ਅਸੀਂ ਕੀ ਕਰਨਾ।
ਜੀ।
ਸਾਡੇ ਲਈ ਮੈਂਬਰ ਬਣਨਾ, ਪ੍ਰਧਾਨ ਬਣਨਾ, ਚੇਅਰਮੈਨ ਬਣਨਾ ਜਾਂ ਸਾਡੇ ਲਈ ਇਲੈਕਸ਼ਨ ਲੜਨਾ ਇਹ ਕੋਈ ਜ਼ਿਆਦਾ ਜ਼ਰੂਰੀ ਨਹੀਂ। ਸਾਡੇ ਲਈ ਗੁਰ ਸਿਧਾਂਤ, ਗੁਰ ਸਿਧਾਂਤਾਂ ਲਈ ਅਸੀਂ ਲੜੇ ਹਾਂ, ਜੇਲ੍ਹਾਂ ਵੀ ਕੱਟੀਆਂ, ਮੁਕੱਦਮੇ ਵੀ ਝੱਲੇ ਆ, ਚਾਹੇ ਉਹ ਪੰਜਾਬ ਸੀ ਚਾਹੇ ਹਰਿਆਣਾ ਵਾ।
ਜੀ।
ਸੋ ਗੁਰੂ ਦੇ ਸਿਧਾਂਤਾਂ ਦੀ ਗੱਲ ਅਸੀਂ ਕਰਨੀ।
ਜੀ।
ਪਰ ਮੈਂ ਹੈਰਾਨ ਆ, ਮੈਂ ਸੰਗਤਾਂ ਨੂੰ ਅਪੀਲ ਕਰਦਾ ਕਿ ਜਿਹੜੇ ਲੋਕ ਉਹਨਾਂ ਕੋਲ ਇਹ ਆ ਕੇ ਕਹਿੰਦੇ ਸੀ ਕਿ ਅਸੀਂ ਸੰਘਰਸ਼ ਕਰਦੇ ਹਾਂ, ਲੜਦੇ ਹਾਂ, ਤੁਹਾਡੇ ਲਈ ਲੜਾਂਗੇ ਸੰਘਰਸ਼, ਉਹ ਤਾਂ ਗੋਡੇ ਟੇਕ ਗਏ ਕਮਿਸ਼ਨਰ ਸਾਹਿਬ ਦੇ ਇਸ ਹੁਕਮ ਦੇ ਅੱਗੇ ਕਿ ਤੁਸੀਂ ਅਕਾਲੀ ਸ਼ਬਦ ਹੀ ਨਹੀਂ ਰਜਿਸਟਰ ਕਰਾ ਸਕਦੇ।
ਜੀ।
ਜਿਨ੍ਹਾਂ ਨੇ ਪਹਿਲਾਂ ਜਨਤਾ ਅਕਾਲੀ ਦਲ ਬਣਾਇਆ ਸੀ, ਫਿਰ ਸ਼੍ਰੋਮਣੀ ਅਕਾਲੀ ਦਲ ਪੰਥਕ ਬਣਾ, ਸ਼੍ਰੋਮਣੀ ਪੰਥਕ ਅਕਾਲੀ ਦਲ ਬਣਾਇਆ ਸੀ, ਉਹ ਤਾਂ ਗੋਡੇ ਟੇਕ ਗਏ।
ਹੂੰ।
ਜਿਨ੍ਹਾਂ ਨੇ ਅਕਾਲੀ ਦਲ ਬਾਦਲ ਦੇ ਨਾਂ ਤੇ ਰਾਜ ਕੀਤਾ ਕਿੰਨੀ ਵਾਰ, ਉਹ ਵੀ ਗੋਡੇ ਟੇਕ ਗਏ ਇੱਥੇ ਕਮਿਸ਼ਨਰ ਅੱਗੇ।
ਜੀ।
ਰਿਟ ਉਹਨਾਂ ਨੇ ਪਾਈ ਆ ਹਾਈ ਕੋਰਟ ਦੇ ਅੰਦਰ, ਉਹਦੀ ਸ਼ਾਇਦ ਅੱਜ ਸੁਣਵਾਈ ਵੀ ਹੈ, ਦੋ ਨੰਬਰ ਕੋਰਟ 'ਚ ਇੱਕ ਸੌ ਤੀਹ ਨੰਬਰ ਤੇ ਉਹਨਾਂ ਦਾ ਲੱਗਿਆ ਕੇਸ ਵੀ ਲੱਗਿਆ ਹੋਇਆ।
ਜੀ। ਠੀਕ ਹੈ ਜੀ।
ਉਹਨਾਂ ਨੇ ਰਿਟ ਤਾਂ ਪਾਈ ਹੈ, ਪਰ ਇੱਧਰ ਉਧਰ ਰਿਟ ਪਾ ਰਹੇ ਨੇ ਕਿ ਸਾਨੂੰ ਚੋਣ ਲੜਨ ਦਾ ਅਧਿਕਾਰ ਨਹੀਂ ਦਿੱਤਾ, ਅਕਾਲੀ ਸ਼ਬਦ ਤੇ ਪਾਬੰਦੀ ਹੈ।
ਜੀ। ਜੀ। ਜੀ।
ਤੇ ਇੱਧਰ ਹਰਿਆਣੇ ਦੇ ਵਿੱਚ ਸ਼੍ਰੋਮਣੀ ਸਿੱਖ ਆਪਣਾ ਹਰਿਆਣਾ ਸਿੱਖ ਪੰਥਕ ਦਲ ਰਜਿਸਟਰ ਕਰਾ ਰਹੇ ਨੇ ਚੋਣ ਕਮਿਸ਼ਨਰ ਕੋਲੇ।
ਜੀ।
ਦੋਗਲੀਆਂ ਚਾਲਾਂ, ਇਹਨਾਂ ਦੋਗਲੀਆਂ ਚਾਲਾਂ ਕਰਕੇ ਹੀ ਉਹ ਪਹਿਲਾਂ ਫੇਲ ਹੋਏ।
ਹੂੰ।
ਅੱਜ ਗੁਨਾਹਗਾਰ ਦੁਨੀਆ ਦੇ ਸਾਹਮਣੇ ਆ ਕਿ ਅੱਜ ਉਹਨਾਂ ਦੇ ਜਿਹੜਾ ਹਸ਼ਰ ਆ ਅਰਸ਼ ਤੋਂ ਫਰਸ਼ ਤੇ ਗਏ ਆ।
ਜੀ। ਹੂੰ।
ਅੱਜ ਪੈਰਾਂ ਥੱਲੇ ਉਹ ਸਾਰੀ ਸਿਆਸੀ ਧਾਰਮਿਕ ਜ਼ਮੀਨ ਖਿਸਕ ਗਈ, ਕੰਧਾਂ ਨਾਲ ਵੱਜਦੇ ਫਿਰਦੇ ਇਹਨਾਂ ਦੋਗਲੀਆਂ ਗੱਲਾਂ ਕਰਕੇ।
ਹੂੰ।
ਪਰ ਅਸੀਂ ਸਪਸ਼ਟ ਆ, ਅਸੀਂ ਕਮਿਸ਼ਨਰ ਸਾਹਿਬ ਨੂੰ ਅਪੀਲ ਕਰ ਦਿੱਤੀ ਹੈ ਕਿ ਸਾਡੀ ਜਿਹੜੀ ਪਾਰਟੀ ਉਹਨੂੰ ਰਜਿਸਟਰ ਕਰੋ, ਚੋਣ ਲੜਨ ਦਾ ਸਾਨੂੰ ਹੱਕ ਹੋਣਾ ਚਾਹੀਦਾ। ਅਸੀਂ ਚਾਲੀ ਹਲਕਿਆਂ ਦੇ ਅੰਦਰ ਹੀ ਆਪਣੇ ਕੈਂਡੀਡੇਟ ਉਮੀਦਵਾਰ, ਸਾਨੂੰ ਸੰਗ ਕੈਂਡੀਡੇਟਾਂ ਦੇ ਫੋਨ ਆ ਰਹੇ ਆ, ਪਰ ਉਹ ਸਾਰੇ ਸਾਡੇ ਨਾਲ ਸਹਿਮਤ ਨੇ।
ਜੀ।
ਉਹ ਕਹਿੰਦੇ ਨੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਜੋ ਫੈਸਲਾ ਲਏਗਾ ਅਸੀਂ ਉਹਦੇ ਨਾਲ ਆ, ਫਿਰ ਅਸੀਂ ਜਿਹੜਾ ਹੈਗਾ ਕੰਟੈਸਟ ਜਿਹੜਾ ਹੈਗਾ ਉਹ ਕਰਾਂਗੇ।
ਜੇਕਰ ਕਮਿਸ਼ਨਰ ਸਾਹਿਬ ਵੱਲੋਂ ਇਸ ਤਰ੍ਹਾਂ ਦਾ ਫੈਸਲਾ ਨਹੀਂ ਦਿੱਤਾ ਜਾਂਦਾ, ਪਾਰਟੀ ਨੂੰ ਰਜਿਸਟਰ ਨਹੀਂ ਕੀਤਾ ਜਾਂਦਾ, ਤਾਂ ਅੱਗੇ ਦੀ ਜਿਹੜੀ ਕਾਨੂੰਨੀ ਕਾਰਵਾਈ ਉਹ ਕੀ ਰਹੂ ਤੁਹਾਡੇ ਨਾਲ?
ਬਿਲਕੁਲ ਸਮੇਂ ਤੋਂ ਪਹਿਲਾਂ ਕੁਝ ਵੀ ਕਹਿਣਾ ਵਾਜਬ ਨਹੀਂ ਹੁੰਦਾ। ਉਹਨਾਂ ਦਾ ਆਰਡਰ ਉਡੀਕ ਰਹੇ ਆ, ਆਰਡਰ ਕੀ ਕਰਦੇ ਆ। ਉਸ ਤੋਂ ਬਾਅਦ ਹਰਿਆਣਾ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਹਰਿਆਣੇ ਦੀਆਂ ਸਿੱਖ ਸੰਗਤਾਂ ਦੀ ਸਲਾਹ ਲੈ ਕੇ ਅਗਲਾ ਦਾ ਫੈਸਲਾ ਹੋਵੇਗਾ ਕਿ ਅਗਲੀ ਰਣਨੀਤੀ ਕੀ ਹੋਊਗੀ।
ਜੀ।
ਜੇਕਰ ਭੱਲਾ ਸਾਹਿਬ ਸਾਨੂੰ ਇਸ ਤਰ੍ਹਾਂ ਦਾ ਆਰਡਰ ਜਾਰੀ ਕਰਦੇ, ਉਹਦਾ ਰੀਜ਼ਨ ਦਾ ਪਤਾ ਲੱਗੇ ਵੀ ਰੀਜ਼ਨ ਕੀ ਦਿੰਦੇ ਆ। ਦੇਖੋ, ਸਾਡਾ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਚੋਣ ਕਮਿਸ਼ਨ ਆਫ ਇੰਡੀਆ ਕੋਲ ਰਜਿਸਟਰ ਨਹੀਂ ਹੈ। ਤੁਸੀਂ ਇਹ ਕਿਵੇਂ ਕਹਿ ਸਕਦੇ ਆ ਕਿ ਅਕਾਲੀ ਸ਼ਬਦ ਨਾ ਹੋਵੇ ਵਿੱਚ, ਸ਼੍ਰੋਮਣੀ ਸ਼ਬਦ ਨਾ ਹੋਵੇ? ਨਾਲੇ ਉੱਥੇ ਵੀ ਨਿਸ਼ਾਨਾ ਨਾਲ ਆ ਕਿ ਕਿਸੇ ਵੀ ਚੋਣ ਲੜਨ ਵਾਲੀ, ਪੋਲੀਟੀਕਲ ਚੋਣ ਲੜਨ ਵਾਲੀ ਪਾਰਟੀ ਨਾਲ ਤੁਹਾਡਾ ਜਿਹੜਾ ਚੋਣ ਨਿਸ਼ਾਨ ਉਹ ਨਾ ਰਲਦਾ ਹੋਵੇ, ਉਹ ਵੀ ਚੋਣ ਨਿਸ਼ਾਨ।
ਹੂੰ। ਜੀ।
ਤੇ ਚੋਣ ਨਿਸ਼ਾਨ ਤਾਂ ਭੱਲਾ ਸਾਹਿਬ ਨੇ ਦੇਣੇ ਆ, ਸਾਨੂੰ ਜਿਹੜਾ ਦੇਣਗੇ ਸਾਡੀ ਪਾਰਟੀ ਰਜਿਸਟਰ ਕਰਨ ਤੇ ਸਾਨੂੰ ਚੋਣ ਨਿਸ਼ਾਨ ਅਸੀਂ ਜਿਹੜਾ ਹੈਗਾ ਦੇਣਗੇ।
ਹੂੰ।
ਅਸੀਂ ਐਪਲੀਕੇਸ਼ਨ ਦੇ ਕੇ ਆਏ ਉਹਨਾਂ ਨੇ ਚੋਣ ਨਿਸ਼ਾਨ ਵਾਸਤੇ, ਜਹਾਜ਼ ਚੋਣ ਨਿਸ਼ਾਨ ਵਾਸਤੇ ਅਸੀਂ ਐਪਲੀਕੇਸ਼ਨ ਵੀ ਦਿੱਤੀ ਆ ਉਹਨਾਂ ਨੂੰ ਕਿ ਸਾਨੂੰ ਆਹ ਜਿਹੜੇ ਨੇ, ਤੁਸੀਂ ਪਹਿਲਾਂ ਕਿਸੇ ਨੂੰ ਕੁਛ ਦੇ ਚੁੱਕੇ, ਕਿਸੇ ਨੂੰ ਕੁਛ, ਆਹ ਜਿਹੜਾ ਤੁਹਾਡੇ ਚੋਣ ਨਿਸ਼ਾਨਾਂ ਦੀ ਲਿਸਟ ਆ ਇਹਦੇ ਵਿੱਚੋਂ ਆਹ ਚੋਣ ਨਿਸ਼ਾਨ ਸਾਨੂੰ ਦੇ ਦਿਓ ਸਾਡੀ ਪਾਰਟੀ ਰਜਿਸਟਰ ਕਰਕੇ।
ਜੀ। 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 ਜੀ।
ਅਗਰ ਉਹ ਕੋਈ ਇਸ ਤਰ੍ਹਾਂ ਦਾ ਫੈਸਲਾ ਦਿੰਦੇ, ਸਾਨੂੰ ਪੂਰੀ ਆਸ ਹੈ ਕਿ ਉਹ ਇਸ ਤਰ੍ਹਾਂ ਦਾ ਫੈਸਲਾ ਨਹੀਂ ਦੇਣਗੇ ਕਿਉਂਕਿ ਕੋਈ ਰੀਜ਼ਨ ਹੀ ਨਹੀਂ ਬਣਦਾ।
ਜੀ।
ਪਰ ਜੇਕਰ ਉਹ ਫੈਸਲਾ ਦਿੰਦੇ ਆ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਆਜ਼ਾਦ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣੇ ਦੀਆਂ ਸੰਗਤਾਂ ਸਲਾਹ ਮਸ਼ਵਰਾ ਕਰਕੇ ਅਸੀਂ ਅਗਲੀ ਰਣਨੀਤੀ ਜਿਹੜੀ ਆ ਉਹਨੂੰ ਉਲੀਕਾਂਗੇ।
ਜੀ।
ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਆ ਉਹ ਕੇਵਲ ਇਹੀ ਸੱਦਾ ਵਾ ਕਿ ਜੋ ਸਫਰੇ ਸ਼ਹਾਦਤ ਦਾ ਪ੍ਰੋਗਰਾਮ ਇੱਕੀ ਤਰੀਕ ਤੋਂ ਉਨੱਤੀ ਤੱਕ ਸ਼ੁਰੂ ਹੋ ਰਿਹਾ ਤੇ ਅਨਾਜ ਮੰਡੀ, ਪੁਰਾਣੀ ਅਨਾਜ ਮੰਡੀ ਕਾਲਾਂ ਵਾਲੀ ਤੋਂ ਇੱਕੀ ਤਰੀਕ ਨੂੰ ਸ਼ੁਰੂਆਤ ਹੋ ਰਹੀ ਆ।
ਤੇ
ਇਹਦੇ 'ਚ ਵਹੀਰਾਂ ਘੱਤ ਕੇ ਪੁੱਜੋ ਤੇ ਅਸੀਂ ਸਾਹਿਬਜ਼ਾਦਿਆਂ ਦਾ ਦਿਨ ਜਿਹੜਾ ਸ਼ਰਧਾ ਭਾਵਨਾ ਦੇ ਨਾਲ ਵੈਰਾਗਮਈ ਤਰੀਕੇ ਨਾਲ ਅਸੀਂ ਮਨਾਈਏ।
ਸਾਧੂ ਸਾਹਿਬ, ਜਿਹੜੀਆਂ ਸਿੱਖ ਸੰਗਤਾਂ ਤੁਹਾਨੂੰ ਇਸ ਸ਼ਹੀਦੀ ਸਮਾਗਮ ਤੇ ਬਹੁਤ ਵੱਡਾ ਸਹਿਯੋਗ ਦੇ ਰਹੀਆਂ, ਚੰਦ ਸ਼ਬਦਾਂ 'ਚ ਉਹਨਾਂ ਦਾ ਕਿਸ ਤਰ੍ਹਾਂ ਤੁਸੀਂ ਧੰਨਵਾਦ ਕਰੋ?
ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਬਹੁਤ ਸਾਰੇ ਫੋਨ ਆ ਰਿਹਾ। ਦੇਖੋ, ਮੈਂ ਇੱਥੇ ਮੰਡੀ 'ਚ ਪਹੁੰਚਿਆ, ਇੱਥੇ ਸਾਡੇ ਮੰਡੀ ਦਾ ਭਾਈਚਾਰੀ ਆ, ਭਾਈਚਾਰਾ, ਸਾਰੇ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ ਸਾਰੇ ਬੈਠੇ, ਕਹਿੰਦੇ ਸਾਡੀ ਸੇਵਾ ਲਾਓ, ਅਸੀਂ ਕਰਨਾ ਕੀ ਆ।
ਜੀ
ਤੇ ਅਸੀਂ ਉਹਨਾਂ ਨੂੰ ਕਿਹਾ ਕਿ ਤੁਹਾਡੀ ਸੇਵਾ ਤੁਸੀਂ ਕਰਨੀ, ਅਸੀਂ ਕਿਸੇ ਦੀ ਕੋਈ ਵਿਸ਼ੇਸ਼ ਸੇਵਾ ਨਹੀਂ ਲਾਉਣੀ, ਇਹ ਤੁਹਾਡੀ ਸੇਵਾ ਵਾ, ਤੁਸੀਂ ਸ਼ਰਧਾ ਭਾਵਨਾ ਨਾਲ ਜੋ ਕਰਨਾ ਇਹਦੇ ਵਿੱਚ ਕਰੋ।
ਜੀ ਜੀ
ਬਾਕੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਇਹ ਪ੍ਰਬੰਧ ਜਿਹੜੇ ਆ ਕਰ ਰਿਹਾ ਵਾ। ਬਕਾਇਦਾ ਇੰਸਪੈਕਟਰਾਂ ਦੀਆਂ, ਇੰਚਾਰਜਾਂ ਦੀਆਂ ਡਿਊਟੀਆਂ ਲੱਗ ਚੁੱਕੀਆਂ ਨੇ ਔਰ ਸਾਨੂੰ ਖੁਸ਼ੀ ਹੈ ਕਿ ਸਾਡੇ ਮੰਡੀ ਦੇ ਵੀਰ ਜਿਹੜੇ ਆ, ਚਾਹੇ ਆੜ੍ਹਤੀ ਐਸੋਸੀਏਸ਼ਨ ਦੇ ਮੌਜੂਦਾ ਪ੍ਰਧਾਨ ਆ, ਸਾਬਕਾ ਪ੍ਰਧਾਨ ਆ, ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਨੇ, ਪ੍ਰਧਾਨ ਸਾਹਿਬ ਇੱਥੇ ਖੜੇ, ਆਸੇ-ਪਾਸੇ ਨਗਰਾਂ ਤੋਂ ਸਾਡੇ ਸਿਰਸਾ ਦੇ ਮੈਂਬਰ ਸਾਹਿਬਾਨ, ਦੂਜਿਆਂ ਨੇ ਵੀ ਪਹੁੰਚਣਾ ਸੀ, ਉਹ ਪਹੁੰਚ ਨਹੀਂ ਸਕੇ, ਕੋਈ ਜ਼ਰੂਰੀ ਜਿਹੜੀ ਆ ਉਹ ਉਹਨਾਂ ਨੂੰ ਮਜਬੂਰੀ ਹੋ ਗਈ ਆ ਕਿ ਕਿਸੇ ਦੀ ਡੈਥ ਹੋ ਗਈ, ਉਹ ਵੀ ਆ ਰਹੇ ਸੀਗੇ ਪਰ ਉਹ ਨਹੀਂ ਆ ਸਕੇ। ਆਉਣ ਵਾਲੇ ਦਿਨਾਂ 'ਚ ਉਹ ਵੀ ਆਪੋ ਆਪਣੇ ਹਲਕਿਆਂ ਦੇ ਵਿੱਚ ਸਾਰੇ ਸੰਗਤਾਂ ਨੂੰ ਜਿਹੜਾ ਹੈਗਾ ਉਹ ਪ੍ਰੇਰਿਤ ਕਰਨਗੇ ਤੇ ਇੱਕੀ ਤਰੀਕ ਨੂੰ ਸਾਰਿਆਂ ਨੇ ਇੱਥੇ ਸ਼ਮੂਲੀਅਤ ਕਰਨੀ ਆ। ਤੇ ਇੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਅਸੰਧ, ਸਮੁੱਚੀ ਐਗਜ਼ੈਕਟਿਵ ਜਨਰਲ ਹਾਊਸ ਦੇ ਮੈਂਬਰ ਸਾਰੇ ਹੀ ਇੱਥੇ ਜਿਹੜਾ ਸ਼ੁਰੂਆਤ ਵੇਲੇ ਪੁੱਜਣਗੇ। ਹੋਰ ਵੀ ਸ਼ਖਸੀਅਤਾਂ ਜਿਹੜੀਆਂ ਇਲਾਕੇ ਦੇ ਸੰਤ ਮਹਾਂਪੁਰਸ਼ ਆ, ਉਹਨਾਂ ਨੂੰ ਵੀ ਅਸੀਂ ਫੋਨ ਤੇ ਸੱਦਾ ਦਿੱਤਾ ਵਾ ਕਿ ਜੋ ਵੀ ਇਸ ਸਮਾਗਮ ਦੇ ਅੰਦਰ ਸ਼ਮੂਲੀਅਤ ਕਰ ਸਕਦਾ, ਕਿਉਂਕਿ ਇਹ ਜਿਹੜਾ ਸਮਾਗਮ ਨਰੋਲ ਧਾਰਮਿਕ ਵੈਰਾਗਮਈ ਤਰੀਕੇ ਨਾਲ ਜਿਹੜਾ ਸਫਰੇ ਸ਼ਹਾਦਤ ਸਮਾਗਮ ਹੈ ਅਸੀਂ ਕਰਨਾ ਵਾ। ਤੇ ਜਿੰਨੀਆਂ ਵੀ ਸੰਗਤਾਂ ਸਹਿਯੋਗ ਲਈ ਕਹਿ ਰਹੀਆਂ ਜਾਂ ਸੇਵਾ ਕਰ ਰਹੀਆਂ, ਉਹਨਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਰੋਮ ਰੋਮ ਕਰਕੇ ਜਿਹੜਾ ਹੈਗਾ ਉਹ ਧੰਨਵਾਦ ਕਰਦੇ ਹਾਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।